ਸੋ I am hoping ਕਿ ਇਹੀ ਚੀਜ਼ ਸ਼ਾਇਦ ਲੋਕੀ ਜਦੋਂ ਕੁਛ ਐਂਡਿੰਗ ਅਸੀਂ ਇੱਦਾਂ ਦੀ ਪਲਾਨ ਕੀਤੀ ਹੈ ਕਿ ਸ਼ਾਇਦ ਲੋਕੀ ਰੋ ਕੇ ਬਾਹਰ ਜਾਣ ਸਿਨੇਮਾ ਚੋਂ।
ਕੀ ਲਵ ਹਰ ਵਾਰ ਲਾਸਟ ਚ ਰਵਾਉਂਦਾ ਹੈ? ਤੇ
असली असली ज़िंदगी की बात कर रहे हैं आप?
ਅਸਲੀ ਜ਼ਿੰਦਗੀ ਚ ਵੀ ਤੁਸੀਂ ਕਿਹਾ ਨਾ ਕਿ ਵੀ ਸਿਨੇਮਾ ਘਰਾਂ ਦੇ ਵਿੱਚ ਜੇ ਮਤਲਬ ਲਾਸਟ ਐਦਾਂ ਦਾ ਇਮੋਸ਼ਨਲ ਟੱਚ।
ਹਾਂ, ਇਸ ਫਿਲਮ 'ਚ ਰਵਾ ਰਿਹਾ, ਰਵਾਉਣਾ ਚਾਹੀਦਾ ਹੈ, ਮਜਨੂ ਹੈ। ਐਕਟਰਸ ਜਿਹੜੇ ਹੁੰਦੇ ਨਾ, ਜਦੋਂ ਇਨੀਸ਼ੀਅਲੀ ਸ਼ੁਰੂ ਕਰਦੇ ਹੋ ਤੁਸੀਂ ਕਰੀਅਰ, ਤੁਹਾਡੇ ਕੋਲ ਬਹੁਤੇ ਆਪਸ਼ਨਸ ਨਹੀਂ ਹੁੰਦੇ, ਤੁਹਾਨੂੰ ਜਿਹੜੀ ਫਿਲਮ ਮਿਲਦੀ ਤੁਹਾਨੂੰ ਕਰਨੀ ਪੈਂਦੀ ਹੈ। ਇਸ ਕਰਕੇ ਮੈਂ ਵੀ ਚੌੜ ਚੌੜ 'ਚ ਕਹਾ ਨਹੀਂ, मेरे पास पांच स्क्रिप्टें थी, उनमें से मैंने कहा मैं ये वाली करता हूँ, ऐसा कुछ नहीं है। ਮਜਨੂ ਮੈਨੂੰ ਕਿਸੇ ਨੇ, ਤੁਹਾਡੇ ਵਰਗੇ ਕਿਸੇ ਸਾਨੂੰ Interview ਲੈਂਦੇ ਹੋਏ ਦੱਸਿਆ ਕਿ ਮਜਨੂ ਦਾ ਡੈਫੀਨੇਸ਼ਨ ਹੁੰਦੀ ਹੈ ਪਾਗਲ, ਜਿਹੜਾ ਕੋਈ ਬਹੁਤ ਜਨੂਨੀ ਹੋਵੇ ਆਪਣੇ ਕੰਮ ਨੂੰ ਲੈ ਕੇ, ਉਹਨੂੰ ਤੁਸੀਂ ਮਜਨੂ ਕਹਿ ਸਕਦੇ ਹੋ। ਜਿਹੜਾ ਇਸ਼ਕ 'ਚ ਲੋਕ ਜਨੂਨੀ ਹੋ ਜਾਂਦੇ ਨੇ, ਉਹ ਮਜਨੂ ਬਣ ਜਾਂਦੇ ਨੇ। ਸਾਡੀ ਫਿਲਮ ਦਾ ਉੱਤੇ ਕੈਚ ਲਾਈਨ ਲਿਖੀ ਹੋਈ ਹੈ, ਟਰੂ ਲਵ ਨੈਵਰ ਡਾਈਜ਼, ਤੇ ਪਿਆਰ ਕਦੇ ਮਰਦਾ ਨਹੀਂ, ਸੱਚਾ ਪਿਆਰ ਕਦੇ ਮਰਦਾ ਨਹੀਂ।
ਜੀ, ਪਿਆਰ ਕਦੇ ਖਤਮ ਨਹੀਂ।
ਤੇ
ਪ੍ਰੀਤ ਨੇ ਕਦੀ ਸੱਚਾ ਪਿਆਰ ਕੀਤਾ?
ਬਸ ਰਹਿਣ ਦੇ, ਛੇੜ ਨਾ ਦਰਦਾਂ ਨੂੰ, ਸਾਥੋਂ ਦਰਦ ਸੁਣਾਏ ਨਹੀਂ ਜਾਣੇ। ਮੋਦੀ ਜੀ ਨਾਲ ਗੱਲ ਕਰਦਾ ਕਿ ਕੁਛ ਇੱਦਾਂ ਦਾ ਰੂਲ ਬਣਾਓ ਕਿ सुबह 6 से 7 ਮਿੱਤਰੋ ਹਰ ਬੰਦਾ ਗਰਾਊਂਡ में होना चाहिए।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਕੌਰ, ਰੋਜ਼ਾਨਾ ਟਾਈਮ ਦੇਖਣ ਵਾਲੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਤੁਹਾਨੂੰ ਪਤਾ ਹੀ ਆ ਕਿ ਮੂਵੀ ਮਜਨੂ ਆ ਰਹੀ ਹੈ ਤੇ ਉਸ ਮੂਵੀ ਦੇ ਅੱਜ ਐਕਟਰ ਜੁੜੇ ਨੇ ਸਾਡੇ ਨਾਲ ਤੇ ਉਸ ਮੂਵੀ ਨੂੰ ਲੈ ਕੇ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ, ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ma'am, thank you so much.
Sir, movie ਨੂੰ ਲੈ ਕੇ ਪਹਿਲਾਂ ਐਕਸਪੀਰੀਅੰਸ ਕਿੱਦਾਂ ਰਿਹਾ ਤੁਹਾਡਾ?
ਐਕਸਪੀਰੀਅੰਸ ਵਧੀਆ ਸੀ, ਪੋਜ਼ਿਟਿਵ ਰਿਹਾ।
ਹੂੰ।
ਜ਼ੋਰ ਲੱਗਿਆ ਸ਼ੂਟ ਕਰਦੇ ਹੋਏ, ਬਟ ਓਵਰਆਲ ਐਕਸਪੀਰੀਅੰਸ ਬਹੁਤ ਵਧੀਆ ਰਿਹਾ।
ਜੀ। ਜੀ।
ਕਾਫੀ ਫਰੈਂਡਲੀ ਮਾਹੌਲ ਸੀਗਾ, ਕੋਈ ਵੀ ਆਰਟਿਸਟ ਇਹ ਨਹੀਂ ਸੀਗਾ ਕਿ ਆਪਣੇ ਕੰਮ ਤੋਂ ਬਾਹਰ ਹੈ, ਹਰੇਕ ਨੂੰ ਆਪਣੇ ਕੰਮ ਨਾਲ ਕਲੀਅਰ ਸੀਗਾ ਆਪਣੇ ਕੰਮ ਨੂੰ ਲੈ ਕੇ।
ਹੂੰ।
ਸੋ ਇੱਕ ਐਕਟਰ ਲਈ ਇਹ ਬਹੁਤ ਜ਼ਰੂਰੀ ਹੁੰਦਾ ਕਿ ਜਦ ਤੁਸੀਂ ਐਕਟ ਕਰ ਰਹੇ ਹੋ, ਤੁਹਾਨੂੰ ਅੱਗੋਂ ਰਿਐਕਸ਼ਨਸ ਉੱਦਾਂ ਦੇ ਮਿਲ ਰਹੇ ਕਿ ਨਹੀਂ ਮਿਲ ਰਹੇ।
ਹੂੰ। ਜੀ।
ਸੋ ਉੱਦਾਂ ਹੀ ਸੈੱਟ 'ਤੇ ਮਾਹੌਲ ਬਹੁਤ ਚੰਗਾ ਸੀ, ਸੀਰੀਅਸ ਸੀਗਾ ਅਤੇ ਫੈਸਿਲਿਟੀਜ਼ ਵਾਈਜ਼ ਕੁਝ ਇੱਦਾਂ ਦਾ ਨਹੀਂ ਸੀਗਾ ਕਿ ਬਹੁਤ ਕੋਈ ਪ੍ਰੋਬਲਮ ਹੋ ਰਹੀ ਹੈ ਜਾਂ ਬਹੁਤ ਹਾਰਡ ਹੈ ਸ਼ੂਟ ਕਰਨਾ।
ਹੂੰ। ਹੂੰ।
So experience overall was very very nice.
ਜੀ, ਇਸ ਮੂਵੀ ਦਾ ਟਾਈਟਲ ਬੜਾ ਸੋਹਣਾ ਹੈ ਮਜਨੂ। ਤੁਹਾਡੇ ਲਈ ਵੈਸੇ ਮਜਨੂ ਦੀ ਡੈਫੀਨੇਸ਼ਨ ਕੀ ਆ?
ਮੇਰੇ ਲਈ
ਜੀ।
ਮਜਨੂ, ਮੈਨੂੰ ਕਿਸੇ ਨੇ, ਤੁਹਾਡੇ ਵਰਗੇ ਕਿਸੇ ਸਾਨੂੰ Interview ਲੈਂਦੇ ਹੋਏ ਦੱਸਿਆ ਕਿ ਮਜਨੂ ਦਾ ਡੈਫੀਨੇਸ਼ਨ ਹੁੰਦੀ ਹੈ ਪਾਗਲ, ਅਤੇ I think ਜਨੂਨ, ਜਿਹੜਾ ਕੋਈ ਬਹੁਤ ਜਨੂਨੀ ਹੋਵੇ ਆਪਣੇ ਕੰਮ ਨੂੰ ਲੈ ਕੇ, ਉਹਨੂੰ ਤੁਸੀਂ ਮਜਨੂ ਕਹਿ ਸਕਦੇ ਹੋ।
ਜੀ। ਜੀ।
ਜਿਹੜਾ ਇਸ਼ਕ 'ਚ ਲੋਕ ਜਨੂਨੀ ਹੋ ਜਾਂਦੇ ਨੇ, ਉਹ ਮਜਨੂ ਬਣ ਜਾਂਦੇ ਨੇ। ਮੈਂ ਨਹੀਂ ਬਣਿਆ, ਬਚਿਆ ਹੋਇਆ। ਬਟ ਮੇਰੇ ਅਕੋਰਡਿੰਗਲੀ ਤੁਸੀਂ ਕਿਸੇ ਵੀ ਚੀਜ਼ ਨੂੰ ਲੈ ਕੇ ਜੇ ਪੈਸ਼ਨ, ਤੁਸੀਂ ਮਜਨੂ ਨੂੰ ਪੈਸ਼ਨ ਕਹਿ ਲਓ, ਮੇਰੇ ਅਕੋਰਡਿੰਗਲੀ ਤੁਸੀਂ ਪੈਸ਼ਨ ਕਹਿ ਲਓ।
ਹੂੰ। ਹੂੰ।
ਯਾ
ਜੀ, ਇਸ ਮੂਵੀ ਦੇ ਵਿੱਚ ਡਿਫਰੈਂਟ ਕੀ ਦੇਖਣ ਨੂੰ ਮਿਲ ਰਿਹਾ?
I think ਇੱਕ ਓਵਰਆਲ ਇੱਕ ਫਿਲਮ ਹੈ, ਇਮੋਸ਼ਨਸ ਦੀ ਫਿਲਮ ਹੈ।
ਹੂੰ
ਕੋਈ ਵੀ ਇਮੋਸ਼ਨ ਅਸੀਂ ਕੋਸ਼ਿਸ਼ ਕੀਤੀ ਹੈ ਕਿ ਛੱਡਿਆ ਨਾ ਗਿਆ ਹੋਵੇ ਫਿਲਮ 'ਚ ਜਾਂ ਇਗਨੋਰ ਨਾ ਹੋਇਆ ਹੋਵੇ।
ਹੂੰ
ਜਿਵੇਂ ਇੱਕ ਲਾਈਟ ਕਾਮੇਡੀ ਤੋਂ ਸ਼ੁਰੂ ਹੁੰਦੀ ਹੁੰਦੀ ਦੋਸਤਾਂ ਦੀ ਬੌਂਡਿੰਗ ਦਿਖਾਉਂਦੇ ਹੋਏ ਲਵ ਸਟੋਰੀ ਸ਼ੁਰੂ ਹੋ ਜਾਂਦੀ ਹੈ, ਫਿਰ ਲਵ ਸਟੋਰੀ ਤੋਂ ਬਾਅਦ ਕਿਵੇਂ ਇੰਟੈਂਸ ਹੋ ਜਾਂਦਾ ਮਾਹੌਲ, ਕੁਝ ਸੀਰੀਅਸ ਚੀਜ਼ਾਂ ਹੋ ਜਾਂਦੀਆਂ ਨੇ, ਕੁਝ ਧੋਖੇਬਾਜ਼ੀਆਂ ਹੋ ਜਾਂਦੀਆਂ ਨੇ ਤੇ ਐਕਸ਼ਨ ਵਿੱਚ ਆ ਜਾਂਦਾ।
ਹੂੰ
ਸੋ I think coffee film 'ਚ ਕਾਫੀ ਡਰਾਮਾ ਹੈ, ਔਨ the whole coffee emotions ਨੇ ਫਿਲਮ 'ਚ। ਸੋ I am hoping ਕਿ ਇਹੀ ਚੀਜ਼ ਸ਼ਾਇਦ ਲੋਕੀ ਜਦੋਂ ਕੁਛ ਐਂਡਿੰਗ ਅਸੀਂ ਇੱਦਾਂ ਦੀ ਪਲਾਨ ਕੀਤੀ ਹੈ ਕਿ ਸ਼ਾਇਦ ਲੋਕੀ ਰੋ ਕੇ ਬਾਹਰ ਜਾਣ ਸਿਨੇਮਾ 'ਚੋਂ। ਸੋ I hope ਉਹ ਨਵਾਂ ਹੋ ਜੇ ਇਸ ਫਿਲਮ ਲਈ।
ਕੀ ਲਵ ਹਰ ਵਾਰ ਲਾਸਟ ਚ ਰਵਾਉਂਦਾ ਹੈ? ਤੇ ਸਟੋਰੀ ਅਸਲੀ ਜ਼ਿੰਦਗੀ ਚ ਵੀ ਤੁਸੀਂ ਕਿਹਾ ਨਾ ਕਿ ਵੀ ਸਿਨੇਮਾ ਘਰਾਂ ਦੇ ਵਿੱਚ ਜੇ ਮਤਲਬ ਲਾਸਟ ਐਦਾਂ ਦਾ ਇਮੋਸ਼ਨਲ ਟੱਚ।
ਅਸਲੀ ਅਸਲੀ ਜ਼ਿੰਦਗੀ ਕੀ ਬਾਤ ਕਰ ਰਹੇ हैं ਆਪ? ਹਾਂ, ਇਸ ਫਿਲਮ 'ਚ ਰਵਾ ਰਿਹਾ, ਰਵਾਉਣਾ ਚਾਹੀਦਾ ਹੈ, ਮਜਨੂ ਹੈ ਤੇ ਸਾਡੀ ਫਿਲਮ ਦਾ ਉੱਤੇ ਕੈਚ ਲਾਈਨ ਲਿਖੀ ਹੋਈ ਹੈ, ਟਰੂ ਲਵ ਨੈਵਰ ਡਾਈਜ਼, ਤੇ ਪਿਆਰ ਕਦੇ ਮਰਦਾ ਨਹੀਂ, ਸੱਚਾ ਪਿਆਰ ਕਦੇ ਮਰਦਾ ਨਹੀਂ।
ਹੂੰ ਜੀ, ਪਿਆਰ ਕਦੇ ਖਤਮ ਨਹੀਂ।
ਤੇ
ਪ੍ਰੀਤ ਨੇ ਕਦੀ ਸੱਚਾ ਪਿਆਰ ਕੀਤਾ?
ਬਸ ਰਹਿਣ ਦੇ, ਛੇੜ ਨਾ ਦਰਦਾਂ ਨੂੰ, ਸਾਥੋਂ ਦਰਦ ਸੁਣਾਏ ਨਹੀਂ ਜਾਣੇ। ਹਾਂਜੀ, ਅਗਲਾ ਸਵਾਲ।
ਜੀ, ਤੇ ਤੁਸੀਂ ਵੈਸੇ ਜ਼ਿਆਦਾਤਰ ਫਿਟਨੈਸ ਨੂੰ ਲੈ ਕੇ ਵੀ ਬਹੁਤ ਹੁੰਦੇ ਆ ਕਿ ਜਿਮ ਵਗੈਰਾ, ਬਹੁਤ ਯੂਥ ਤੁਹਾਨੂੰ ਫੋਲੋ ਵੀ ਕਰਦੀ ਆ ਫਿਟਨੈਸ ਨੂੰ ਲੈ ਕੇ, ਕੀ ਕਹਿਣਾ ਚਾਹੋਗੇ ਆਪਣੀ ਫਿਟਨੈਸ ਬਾਰੇ?
ਮੈਂ ਉਹਨੂੰ ਆਪਣਾ ਇੱਕ ਪਾਰਟ ਬਣਾ ਲਿਆ ਕਿ ਜੇ ਪ੍ਰੀਤ ਨੂੰ ਜੇ ਕੋਈ ਜਾਣਦਾ ਜਾਂ ਪ੍ਰੀਤ ਦੀ ਗੱਲ ਹੋਵੇ ਤਾਂ ਇਹ ਗੱਲ ਹੋਵੇ ਕਿ ਵੀ ਫਿੱਟ ਹੈ ਵੀ ਮੁੰਡਾ, ਮਿਹਨਤ ਬੜੀ ਕਰਦਾ। ਸੋ I think ਇੱਦਾਂ ਹੀ ਇੱਕ ਨਾ ਇੱਕ ਮਿਸਕਨਸੈਪਸ਼ਨ ਹੈ, ਜਿਵੇਂ ਲੋਕੀ ਕਹਿੰਦੇ ਨਾ ਕਿ ਯਾਰ ਜੀ ਤਾਂ ਬੜਾ ਕਰਦਾ, ਟਾਈਮ ਨਹੀਂ ਮਿਲਦਾ।
ਹੂੰ
ਅਤੇ ਤੁਸੀਂ ਨਹਾਉਣ ਲਈ ਵੀ ਟਾਈਮ ਕੱਢਦੇ ਹੀ ਹੋ, ਤੁਸੀਂ ਖਾਣ ਲਈ ਵੀ ਟਾਈਮ ਕੱਢਦੇ ਹੀ ਹੋ, ਐਕਸਰਸਾਈਜ਼ ਲਈ ਟਾਈਮ ਕਿਉਂ ਨਹੀਂ ਕੱਢਦਾ ਬੰਦਾ ਕੋਈ ਵੀ?
ਜੀ। ਹੂੰ
not just me, you, ਹਰ ਬੰਦੇ ਨੂੰ ਇਹ ਤਾਂ ਜਿਵੇਂ ਨਾ ਮੈਂ ਤਾਂ ਕਈ ਵਾਰ ਡੈਡ ਨੂੰ ਹੱਸਦਾ ਹੁੰਦਾ ਕਿ ਇਹ ਕੰਪਲਸਰੀ ਕਰ ਦੇਣੀ ਚਾਹੀਦੀ ਚੀਜ਼। ਜਿਵੇਂ ਸਕੂਲ 'ਚ ਸਾਡੇ ਲਈ ਹੁੰਦਾ ਸੀ ਨਾ ਕਿ ਇੱਕ ਪੀਟੀ ਦੀ ਕਲਾਸ ਹੈਗੀ ਹੈਗੀ ਹੈ, ਇਹ ਲਾਈਫ 'ਚ ਇੱਕ ਹੋਣਾ ਚਾਹੀਦਾ। ਮੈਂ ਮੋਦੀ ਜੀ ਨਾਲ ਗੱਲ ਕਰਦਾ ਕਿ ਕੁਛ ਇੱਦਾਂ ਦਾ ਰੂਲ ਬਣਾਓ ਕਿ ਸੁਬਹ 6 ਸੇ 7 ਮਿੱਤਰੋ ਹਰ ਬੰਦਾ ਗਰਾਊਂਡ ਮੇਂ ਹੋਣਾ ਚਾਹੀਏ।
ਜੀ, ਇਸ ਮੂਵੀ ਦੇ ਵਿੱਚ ਵੈਸੇ ਤੁਹਾਡਾ ਕਰੈਕਟਰ ਜ਼ਿਆਦਾਤਰ ਕੀ ਆ?
ਇੱਕ ਝੱਲਾ ਜਿਹਾ ਮੁੰਡਾ ਹੈ, ਆਮ ਜਿਹਾ ਮੁੰਡਾ ਹੈ, ਬੜਾ ਦਿਲ ਦਾ ਬਹੁਤ ਭੋਲਾ ਹੈ ਅਤੇ ਉਹਨੇ ਕੁਛ ਖੁਆਇਸ਼ਾਂ ਨੇ, ਕੁਛ ਡਰੀਮਸ ਨੇ ਜੋ ਪੂਰਾ ਕਰਨਾ ਚਾਹੁੰਦਾ ਹੈ, ਬਟ ਹੌਲੀ ਹੌਲੀ ਕੁਛ ਚੀਜ਼ਾਂ ਇੱਦਾਂ ਅਨਫੋਲਡ ਹੁੰਦੀਆਂ ਕਿ ਉਹ ਨਾ ਚਾਹੁੰਦੇ ਹੋਏ ਵੀ ਉਹਨੂੰ ਕੁਛ ਇਹੋ ਜਿਹੇ ਝਮੇਲਿਆਂ 'ਚ ਫਸ ਜਾਂਦਾ ਕਿ ਉਹਦੇ 'ਚੋਂ ਨਿਕਲਣਾ ਉਹਦੇ ਲਈ ਔਖਾ ਹੋ ਜਾਂਦਾ।
ਹੂੰ ਹੂੰ ਹੂੰ
ਅਤੇ ਆਲ ਇਨ ਆਲ ਇੱਕ ਬੜਾ ਸਾਊ ਜਿਹਾ ਮੁੰਡਾ ਹੈ, ਬੜਾ ਭੋਲਾ ਦਿਖਾਇਆ ਸੀ।
ਹੂੰ ਹੂੰ
ਉਹ ਭੋਲੇ ਵਾਲਾ ਭੋਲਾ ਨਹੀਂ ਹੈ ਇਹ, ਇਹ ਭੋਲਾ ਹੈ,
ਬਿਲਕੁਲ ਹੀ ਭੋਲਾ ਹੈ।
ਇਹ ਵਾਕਈ ਭੋਲਾ ਹੈ।
ਜੀ, ਤੇ ਜੇ ਇਸ ਮੂਵੀ ਦੇ ਵਿੱਚ ਨਾ, ਸੌਰੀ ਮੂਵੀ ਕਹਿ ਹੋ ਗਿਆ, ਜੇ ਮੈਂ ਤੁਹਾਡੀ ਨਾ ਪ੍ਰੋਫਾਈਲ ਦੇਖੀ, ਉਹਦੇ ਵਿੱਚ ਨਾ ਤੁਸੀਂ ਮਤਲਬ ਕਿ ਸ਼ਾਰਟ ਸਟੋਰੀਆਂ ਬਹੁਤ ਮਤਲਬ ਕਿ ਬਹੁਤ ਉਹ ਕਰਦੇ ਹੋ ਤੁਸੀਂ, ਤੇ ਅੱਜ ਇੱਕ ਕੋਈ ਸ਼ਾਰਟ ਸਟੋਰੀ।
ਅੱਛਾ, that's nice. ਓਹੋ, ਮੇਰੀਆਂ ਥੋੜ੍ਹੀਆਂ ਬੋਰਿੰਗ ਜਿਹੀਆਂ ਹੁੰਦੀਆਂ, ਮਤਲਬ ਮੋਟੀਵੇਸ਼ਨਲ ਟਾਈਪ ਜਿਹੀਆਂ।
ਨਹੀਂ, ਬੋਰਿੰਗ ਨਹੀਂ, ਮੈਂ ਸੁਣਿਆ ਜੀ ਬੋਰਿੰਗ ਨਹੀਂ ਹੁੰਦੀ।
ਅੱਛਾ।
ਜੇ ਆਪਾਂ ਧਿਆਨ ਨਾਲ ਸੁਣੀਏ ਤਾਂ ਕੋਈ ਚੀਜ਼ ਬੋਰਿੰਗ ਨਹੀਂ ਹੁੰਦੀ।
ਅੱਛਾ, ਓਕੇ, ਚਲੋ ਮੈਂ ਤੁਹਾਨੂੰ ਇੱਕ ਓਕੇ, ਥੋੜ੍ਹੀ ਜਿਹੀ ਹੋ ਸਕਦਾ ਸੀਰੀਅਸ ਲੱਗੇ ਕਿ ਇੱਕ ਵਾਰੀ ਇੱਕ ਬੰਦੇ ਦਾ ਰੱਬ 'ਤੇ ਬਹੁਤ ਵਿਸ਼ਵਾਸ ਸੀਗਾ ਅਤੇ ਉਹਦੇ ਨਾਲ ਕੋਈ ਗੱਲ ਕਰੇ ਤਾਂ ਉਹ ਕਹਿੰਦਾ ਸੀ ਬਸ ਮੇਰਾ ਰੱਬ ਮੈਨੂੰ ਸਾਂਭ ਲਊਗਾ। ਇਹ ਮੈਂ ਇਸ ਲਈ ਕਹਿ ਰਿਹਾ ਕਿਉਂਕਿ ਇੱਕ ਮੈਂ ਕਿਤੇ ਪੜ੍ਹਿਆ ਸੀ, ਉਹ ਕਹਿੰਦੇ ਕਿ ਜਿਹੜੇ ਰੱਬ ਨੂੰ ਜਾਂ ਜਿਹਦਾ ਤੁਸੀਂ ਨਾਂ ਲੈਂਦੇ ਹੋ ਨਾ, ਜੇ ਕੋਈ ਸ਼ਿਵ ਜੀ ਦਾ ਨਾਂ ਲੈਂਦਾ, ਕੋਈ ਵਾਹਿਗੁਰੂ ਵਾਹਿਗੁਰੂ ਕਰਦਾ, ਕੋਈ ਅੱਲਾ ਕਰਦਾ, ਤਾਂ ਜਦ ਤੁਸੀਂ ਮਰੋਗੇ ਤੁਸੀਂ ਉਹਨਾਂ ਕੋਲ ਹੀ ਜਾਣਾ। ਹੁਣ ਇਹਦਾ ਮਤਲਬ ਇਹ ਨਹੀਂ ਹੈ ਕਿ ਉਹ ਸਵਰਗ ਹੈ ਜਾਂ ਨਰਕ ਹੈ, ਇਹ ਮੈਂ ਬਾਅਦ 'ਚ ਦੱਸਦਾ ਕਿ ਤੁਸੀਂ ਉਹਨਾਂ ਕੋਲ ਜਾਣਾ। ਅਤੇ ਇੱਦਾਂ ਹੀ ਉਹ ਸਾਡਾ ਜਿਹੜਾ ਸੱਜਣ ਸੀ, ਉਹਨੂੰ ਰੱਬ 'ਤੇ ਆਪਣੇ 'ਤੇ ਬਹੁਤ ਵਿਸ਼ਵਾਸ ਸੀਗਾ ਅਤੇ ਉਹ ਰੱਬ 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 ਕਰਦਾ ਰਹਿੰਦਾ ਸੀ ਅਤੇ ਸਾਰਿਆਂ ਨੂੰ ਕਹਿੰਦਾ ਮੇਰਾ ਰੱਬ ਮੈਨੂੰ ਬਚਾ ਲੂਗਾ, ਮੇਰਾ ਰੱਬ ਮੈਨੂੰ ਕਦੇ ਕੋਈ ਪ੍ਰੋਬਲਮ ਨਹੀਂ ਆਉਣ ਦਊਗਾ। ਅਤੇ ਕਿਸੇ ਨੇ ਉਹਨੂੰ ਉਂਗਲ ਲਾਤੀ ਕਿ ਜੇ ਤਾਂ ਇੰਨਾ ਹੀ ਹੈ ਤੈਨੂੰ ਯਕੀਨ ਹੈ ਤਾਂ ਨਹਿਰ 'ਚ ਛਾਲ ਮਾਰ ਦੇ, ਤੈਨੂੰ ਕੁਛ ਹੋ ਹੀ ਨਹੀਂ ਸਕਦਾ। ਕਹਿੰਦਾ ਗੱਲ ਤਾਂ ਤੇਰੀ ਠੀਕ ਹੈ, ਕਹਿੰਦਾ ਬਸ ਠੀਕ ਹੈ, ਇੱਦਾਂ ਹੀ ਹੋਊਗਾ। ਉਹਨੇ ਜੀ ਨਹਿਰ 'ਚ ਛਾਲ ਮਾਰਤੀ ਅਤੇ ਤੈਰਨਾ ਉਹਨੂੰ ਆਉਂਦਾ ਨਹੀਂ ਸੀਗਾ, ਪਰ ਉਹ ਰੱਬ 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 ਕਰਦਾ ਰਿਹਾ। ਅਤੇ ਉੱਥੇ ਨਾਲ ਲੋਕ ਖੜ੍ਹੇ ਸੀ, ਕਈਆਂ ਨੇ ਰੱਸੀ ਸੁੱਟੀ, ਉਹ ਕੋਈ ਚੱਲ ਛੱਡ ਯਾਰ ਬਹੁਤ ਹੋ ਗਿਆ, ਬਾਹਰ ਆ ਜਾ। ਕਹਿੰਦਾ ਨਾ ਨਾ ਨਾ, ਮੇਰਾ ਰੱਬ ਬਚਾਊਗਾ ਮੈਨੂੰ। ਕਹਿੰਦੇ ਬੜਾ ਮੂਰਖ ਬੰਦਾ। ਉੱਧਰੋਂ ਦੋ ਚਾਰ ਬੰਦੇ ਹੋਰ ਆ ਗਏ, ਉਹ ਕਹਿੰਦੇ ਯਾਰ ਉਹਨੇ ਕਿਸੇ ਉਹਨੂੰ ਜਿਹੜੇ ਡਾਈਵ ਕਰਦੇ ਬੰਦੇ ਨੂੰ ਉਹਨੂੰ ਭੇਜਿਆ ਕਿ ਜਾ ਯਾਰ ਇਹਨੂੰ ਕੱਢ ਲਿਆ। ਉਹ ਕਹਿੰਦਾ ਆ ਜਾਓ, ਕਹਿੰਦਾ ਨਾ ਜੀ ਨਾ, ਰੱਬ ਬਚਾਊਗਾ ਮੇਰਾ। ਅਤੇ ਇੱਦਾਂ ਹੀ ਇੱਕ ਕਿਸ਼ਤੀ ਲੰਘ ਰਹੀ ਸੀ, ਕਹਿੰਦੇ ਇਹਦੇ 'ਤੇ ਬਹਿ ਜਾ। ਕਹਿੰਦਾ ਨਾ ਨਾ ਨਾ, ਰੱਬ ਬਚਾਊਗਾ। ਜਦ ਡੁੱਬਦਾ ਡੁੱਬਦਾ ਕਹਿੰਦਾ ਰੱਬ ਬਚਾਊਗਾ। ਹੁਣ ਉਹ ਬੰਦਾ ਮਰ ਗਿਆ। ਹੁਣ ਜਦ ਆਪਣੇ ਰੱਬ ਕੋਲ ਗਿਆ ਉੱਪਰ, ਕਹਿੰਦਾ ਜੀ ਬਾਕੀ ਤਾਂ ਸਭ ਠੀਕ ਹੈ, ਮੈਂ ਤੁਹਾਡੇ ਨਾਂ ਦੇ ਇੰਨੇ ਝੰਡੇ ਗੱਡੀ ਗਿਆ ਕਿ ਮੇਰਾ ਰੱਬ ਬਚਾਊਗਾ, ਮੇਰਾ ਰੱਬ ਬਚਾਊ, ਤੁਸੀਂ ਮੈਨੂੰ ਬਚਾਇਆ ਨਹੀਂ। ਕਹਿੰਦਾ ਓ ਭੋਲਿਆ, ਉਹ ਜਿਹੜੀ ਰੱਸੀ ਸੁੱਟੀ ਸੀ ਉਹ ਕਿਹਨੇ ਸੁੱਟੀ ਸੀ? ਉਹ ਜਿਹੜਾ ਕਿਸ਼ਤੀ ਵਾਲੇ ਆਏ ਸੀ ਉਹ ਕੌਣ ਸੀ? ਉਹ ਜਿਹਨੇ ਛਾਲ ਮਾਰੀ ਤੈਨੂੰ ਬਚਾਉਣ ਲਈ ਉਹ ਕੌਣ ਸੀ? ਕਹਿੰਦਾ ਯਾਰ ਹੋਰ ਰੱਬ ਹੁਣ ਥੱਲੇ ਆ ਜਾਵੇ ਤੇਰੇ ਕੋਲ? ਤੈਨੂੰ ਰੱਬ ਇਸ਼ਾਰੇ ਕਰ ਰਿਹਾ ਕਿ ਯਾਰ ਉਸ ਸਿਚੁਏਸ਼ਨ 'ਚੋਂ ਨਿਕਲੋ। ਸੋ ਕਹਿਣ ਤੋਂ ਭਾਵ ਇਹ ਹੈ ਕਿ ਆਪਾਂ ਨਾ ਚੀਜ਼ਾਂ ਨੂੰ ਸਮਝੇ ਬਿਨਾਂ ਬਹੁਤ ਜ਼ਿਆਦਾ ਉਹਨੂੰ ਗੂੜ੍ਹਾ ਲੈ ਜਾਂਦੇ ਹਾਂ। ਅਤੇ ਕੋਈ ਵੀ ਬੰਦਾ ਜਿਹੜਾ ਕਹਿੰਦਾ ਨਾ ਕਿ ਇੱਥੋਂ ਕੋਈ ਚੰਗੀ ਜਗ੍ਹਾ ਉੱਤੇ ਜਾਂ ਥੱਲੇ ਹੈ, ਉਹ ਤੁਹਾਡੇ ਨਾਲ ਧੋਖਾ ਕਰ ਰਿਹਾ। ਹੁਣ ਜਦ ਉਹ ਬੰਦਾ ਰੱਬ ਕੋਲ ਗਿਆ ਤਾਂ ਰੱਬ ਨੇ ਉਹਨੂੰ ਪੁੱਛਿਆ ਜਾਂਦੇ ਨੂੰ ਕਿਹਾ, ਹਾਂ ਬਈ ਫਿਰ ਸਵਰਗ ਦਾ ਝੂਟਾ ਕਿਹੋ ਜਿਹਾ ਸੀ? ਬੋਲਾ ਆਹੀ ਤੁਹਾਡਾ ਸਵਰਗ ਹੈ, ਆਹੀ ਤੁਹਾਡਾ ਨਰਕ ਹੈ, ਇਹਨੂੰ ਜੋ ਤੁਸੀਂ ਬਣਾਉਣਾ ਚਾਹੁੰਦੇ ਹੋ ਬਣਾ ਲਓ, ਅਤੇ ਜਿਹੜੇ ਵੀ ਤੁਸੀਂ ਰੱਬ ਦਾ ਨਾਂ ਲੈਂਦੇ ਹੋ ਤੁਹਾਨੂੰ ਜਾਣਾ ਉਹਦੇ ਕੋਲ ਹੀ ਪੈਣਾ, ਅਤੇ ਜਵਾਬ ਉਹਨੂੰ ਦੇਣੇ ਪੈਣੇ ਜਾ ਕੇ ਕਿ ਕਦੇ ਮੈਂ ਰੱਬ ਦੇ ਨਾਂ 'ਤੇ ਆਹ ਕੀਤਾ, ਰੱਬ ਦੇ ਨਾਂ 'ਤੇ ਉਹ ਕੀਤਾ। ਸੋ ਮੇਰੇ ਪਿਆਰੇ ਮਿੱਤਰੋ, ਜਿਵੇਂ ਆਪਣੀ ਸਟੋਰੀ 'ਚ ਵੀ ਕਹਿੰਦਾ ਕਿ ਆਪਣੇ ਰੱਬ 'ਤੇ ਵਿਸ਼ਵਾਸ ਰੱਖੋ ਤਾਂ ਰੱਬ ਦੇ ਦਿੱਤੇ ਹੋਏ ਇਸ਼ਾਰਿਆਂ 'ਤੇ ਵੀ ਇਸ਼ਾਰਿਆਂ ਨੂੰ ਪੜ੍ਹਨਾ ਸਿੱਖੋ। ਤੁਸੀਂ ਮਿਹਨਤ ਕਰਦੇ ਹੋ, ਤੁਹਾਡਾ ਹਰ ਬੰਦੇ ਦੀ ਅਰਦਾਸ ਜ਼ਰੂਰ ਪੂਰੀ ਹੁੰਦੀ ਹੈ, ਪਰ ਜੇ ਤੁਸੀਂ ਬੈਠੇ ਰਹੋਗੇ ਕਿ ਮੇਰੇ ਹਿਸਾਬ ਨਾਲ ਹੀ ਚੀਜ਼ ਹੋਵੇ, ਉਹ ਨਹੀਂ ਹੋਣਾ। ਸੋ I hope ਇਹ ਸਟੋਰੀ ਤੁਹਾਨੂੰ ਚੰਗੀ ਲੱਗੀ ਹੋਵੇ। God bless us all and I really hope it helps.
ਵਾਹ, ਨਹੀਂ, ਬਹੁਤ ਸੋਹਣੀ ਸੀਗੀ ਸਟੋਰੀ ਤੁਹਾਡੀ।
ਤੇ ਜਦੋਂ ਤੁਹਾਡੇ ਕੋਲ ਮਜਨੂ ਮੂਵੀ ਦੀ ਸਕ੍ਰਿਪਟ ਬਣ ਕੇ ਆਈ ਸੀ ਤਾਂ ਤੁਸੀਂ ਉਸ ਮਾਈਂਡ ਦੇ ਵਿੱਚ ਇੱਕ ਮਿੰਟ 'ਚ ਹੀ ਹਾਂ ਕਰਤੀ ਸੀ ਕਿ ਹਾਂ, ਮੈਂ ਇਹ ਮੂਵੀ ਕਰੂੰਗਾ, ਜਾਂ ਥੋੜ੍ਹਾ ਟਾਈਮ ਲਿੱਤਾ ਸੀ?
ਦੇਖੋ, ਮੈਂ ਹੈ ਬੜਾ ਸੱਚਾ ਜਿਹਾ ਬੰਦਾ। ਐਕਟਰਸ ਜਿਹੜੇ ਹੁੰਦੇ ਨਾ, ਜਦੋਂ ਇਨੀਸ਼ੀਅਲੀ ਸ਼ੁਰੂ ਕਰਦੇ ਆ ਤੁਸੀਂ ਕਰੀਅਰ, ਤੁਹਾਡੇ ਕੋਲ ਬਹੁਤੇ ਆਪਸ਼ਨਸ ਨਹੀਂ ਹੁੰਦੇ, ਤੁਹਾਨੂੰ ਜਿਹੜੀ ਫਿਲਮ ਮਿਲਦੀ ਤੁਹਾਨੂੰ ਕਰਨੀ ਪੈਂਦੀ ਹੈ। ਇਸ ਕਰਕੇ ਮੈਂ ਵੀ ਚੌੜ ਚੌੜ 'ਚ ਕਹਾਂ, ਨਹੀਂ, ਮੇਰੇ ਪਾਸ 5 स्क्रिप्टें थी, उनमें से मैंने कहा मैं ये वाली करता हूँ, ऐसा कुछ नहीं है। ਉਦੋਂ ਮੇਰੇ ਕੋਲ ਦੋ ਫਿਲਮਾਂ ਸੀਗੀਆਂ ਤੇ ਕੁਦਰਤੀ ਰੱਬ ਨੇ ਮੇਰੇ, ਗੋਡ ਮਾਈ ਰੱਬ was very kind to me ਕਿ ਦੋਨੋਂ ਕਰਨ ਦਾ ਮੌਕਾ ਮੈਨੂੰ ਮਿਲ ਗਿਆ। ਤੇ ਇਹ ਬਾਕੀ ਤੁਹਾਡੀ ਕਿਸਮਤ ਹੁੰਦੀ ਹੈ, ਤੁਹਾਡੀ ਮਿਹਨਤ ਹੁੰਦੀ ਹੈ ਕਿ ਤੁਸੀਂ ਕਿਸੇ ਪ੍ਰੋਜੈਕਟ ਨੂੰ, ਕਿ ਤੁਹਾਨੂੰ ਚੰਗਾ ਪ੍ਰੋਜੈਕਟ ਮਿਲ ਗਿਆ, ਕਿਸਮਤ ਚੰਗੀ ਹੈ ਕਿ ਚੰਗੇ ਮਿਊਜ਼ਿਕ ਡਾਇਰੈਕਟਰਸ, ਚੰਗੀ ਟੀਮ ਮਿਲ ਗਈ, ਫਿਲਮ ਤੁਹਾਡੀ ਵੱਡੀ ਬਣ ਗਈ। ਤੇ ਇਹੀ ਜੇ ਕਿਸਮਤ ਮਾੜੀ ਹੁੰਦੀ ਤਾਂ ਸ਼ਾਇਦ ਇਸ ਲੈਵਲ ਤੱਕ ਫਿਲਮ ਨਾ ਪਹੁੰਚ ਪਾਉਂਦੀ।
ਜੀ, ਤੁਹਾਡੀ ਆਉਣ ਵਾਲੀਆਂ ਮੂਵੀਆਂ ਹੋਰ ਕਿਹੜੀਆਂ ਨੇ?
ਹੁਣ ਨਾ ਜੇ ਘੱਟ ਵੱਧ ਹੀ ਯਾਦ ਆ ਰਿਹਾ। ਇੱਕ ਤੂੰ ਜੁਦਾ ਹੈ, ਧੀਰਜ ਨਾਲ ਹੈ, ਉਹਦੇ 'ਚ ਮੈਂ ਥੋੜ੍ਹਾ ਗ੍ਰੇ ਸ਼ੇਡ ਕੀਤਾ ਹੈ। ਫਿਰ ਇੱਕ ਸ਼ੈਡੋ ਫਿਲਮ ਹੈ ਕੱਲਿਆਂ ਦੀ ਮੇਰੀ, ਉਹ ਡਿਪਰੈਸ਼ਨ ਨੂੰ ਲੈ ਕੇ ਫਿਲਮ ਹੈ ਥੋੜ੍ਹੀ ਜਿਹੀ। ਤੇ ਇੱਕ ਸਾਗਰ ਭਾਜੀ ਨਾਲ, ਜਿਨ੍ਹਾਂ ਨੇ ਮਿੱਤਰਾਂ ਨੂੰ ਸ਼ੌਂਕ ਹਥਿਆਰਾਂ ਦੀ ਬਣਾਈ ਸੀ, ਅਸੀਂ ਇੱਕ ਸ਼ੂਟ ਸ਼ੁਰੂ ਕਰ ਰਹੇ ਹਾਂ। ਤੇ ਇੱਦਾਂ ਹੀ ਇੱਕ NRI ਇੱਕ ਅਸੀਂ ਵੈਬ ਫਿਲਮ ਕੀਤੀ ਹੈ, ਉਹ ਵੀ ਇੱਕ ਟਰੂ ਸਟੋਰੀ 'ਤੇ ਬੇਸਡ ਹੈ, NRI never repeat it. ਸੋ ਇੱਕ ਬੜੀ ਇੰਟਰਸਟਿੰਗ ਕਨਸੈਪਟ ਹੈ। ਦੋ ਕੁ ਕਹਾਣੀਆਂ ਹੋਰ ਸੁਣੀਆਂ ਨੇ, ਬਟ ਉਹਨਾਂ ਦਾ ਹਜੇ ਕਨਫਰਮੇਸ਼ਨ ਕੁਛ ਨਹੀਂ।
ਵੈਸੇ ਇਸ ਮੂਵੀ ਦਾ ਟ੍ਰੇਲਰ ਕਦੋਂ ਆ ਰਿਹਾ?
ਇਹਦਾ I think ਤੁਹਾਨੂੰ ਪ੍ਰੋਡਿਊਸਰਸ ਨੂੰ ਪੁੱਛਣਾ ਪਊਗਾ, ਬਟ I think March ਕਹਿ ਰਹੇ ਨੇ, ਫਸਟ ਔਰ ਸੈਕਿੰਡ ਮਾਰਚ।
ਜੀ, ਜਾਂਦੇ ਜਾਂਦੇ ਆਪਣੇ ਫੈਨਸ ਨੂੰ ਕੋਈ ਸੁਨੇਹਾ?
ਸੁਨੇਹੇ ਬਹੁਤ ਨੇ। ਮੈਂ ਫਿਲਮ ਤਾਂ ਤੁਸੀਂ 22 ਮਾਰਚ ਮਜਨੂ ਰਿਲੀਜ਼ ਹੋ ਰਹੀ ਹੈ ਸਾਡੀ, ਜ਼ਰੂਰ ਵੇਖਿਓ। ਚੰਗੀ ਲੱਗੀ ਤਾਂ ਜ਼ਿਆਦਾ ਬੰਦੇ ਨੂੰ ਨਾਲ ਲੈ ਕੇ ਜਾ ਕੇ ਵੇਖਿਓ। ਬਟ ਇੱਕ ਚੀਜ਼ ਜਿਹੜੀ ਮੈਂ ਤੁਹਾਨੂੰ ਜ਼ਰੂਰ ਕਹਿਣਾ ਚਾਹੂੰਗਾ ਕਿ ਜੋ ਵੀ ਹੈ ਚੰਗਾ ਮਾੜਾ, ਉਹ ਸਭ ਇੱਥੇ ਹੀ ਹੈ। ਇਸ ਸਮੇਂ ਨੂੰ ਤੁਸੀਂ ਆਪਣਾ ਸਵਰਗ ਵੀ ਬਣਾ ਸਕਦੇ ਹੋ, ਆਪਣਾ ਨਰਕ ਵੀ ਬਣਾ ਸਕਦੇ ਹੋ। ਸੋ ਚੂਜ਼ ਵਾਈਜ਼ਲੀ, ਦਿਮਾਗ ਨਾਲ ਕੰਮ ਲਓ, ਦਿਲ ਨਾਲ ਵੀ ਕੰਮ ਲਓ। ਇਮਾਨਦਾਰੀ ਲਾਈਫ 'ਚ ਬਹੁਤ ਜ਼ਰੂਰੀ ਹੈ। Thank you.
Valentine ਡੇ ਤੇ ਵੀ ਮਜਨੂਆਂ ਨੂੰ ਇਹ ਸੁਨੇਹਾ ਜ਼ਰੂਰ ਲਾਇਆ।
देखो जी, जो वैलेंटाइन डे होता है ना, जो ये आपका कराएगा खर्चा बहुत ज़्यादा, इसलिए थोड़ा बच के बच के। <laughs>
ਸਰ, ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ ਤੇ ਤੁਸੀਂ ਵੀ 22 ਮਾਰਚ ਨੂੰ ਜ਼ਰੂਰ ਜਾਇਓ ਤੇ ਇਸ ਮੂਵੀ ਨੂੰ ਜ਼ਰੂਰ ਦੇਖਿਓ। ਤੇ ਹੁਣ ਸਾਨੂੰ ਦਿਓ ਇਜਾਜ਼ਤ, ਧੰਨਵਾਦ।